ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਕ ਵਿਦ ਹਰਮਨ ਤੇ ਮੈਂ ਹਰਮਨਪ੍ਰੀਤ। ਅੱਜ ਅਸੀਂ ਖੜੇ ਹਾਂ MALAYSIA KualaLumpur ਏਅਰਪੋਰਟ ਤੇ। ਸੋ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਟਰਾਈ ਤਾਂ ਕਦੇ ਕੀਤਾ ਨਹੀਂ, ਅੱਜ ਪਹਿਲੀ ਵਾਰੀ ਕਰਨ ਲੱਗੇ ਹਾਂ। ਕਹਿੰਦੇ ਔਨ ਅਰਾਈਵਲ ਵੀਜ਼ਾ ਜਿਹੜਾ ਮਲੇਸ਼ੀਆ ਦਾ, ਉਹ ਇੱਥੇ ਜੇ ਤੁਸੀਂ ਬਾਹਰ ਘੁੰਮਣਾ ਚਾਹੁੰਦੇ ਆ ਤਾਂ ਫ੍ਰੀ ਔਨ ਅਰਾਈਵਲ ਵੀਜ਼ਾ ਤੁਹਾਨੂੰ ਇੱਥੇ ਮਿਲ ਜਾਂਦਾ। ਅਤੇ ਸਾਡੀ ਇੱਥੇ ਜਿਹੜੀ ਸਟੇ ਆ ਤਕਰੀਬਨ ਹੈਗੀ ਆ ਨੌ ਕੁ ਘੰਟੇ ਦੀ। ਸੋ ਨੌ ਘੰਟਿਆਂ ਦੇ ਵਿੱਚ ਹੁਣ ਜਿਵੇਂ ਸਾਨੂੰ ਪਤਾ ਲੱਗਿਆ ਕਿ ਤੁਸੀਂ ਮਲੇਸ਼ੀਆ ਘੁੰਮ ਸਕਦੇ ਹੋ, ਬਾਹਰ ਜਾ ਸਕਦੇ ਹੋ, ਅਤੇ ਕੋਸ਼ਿਸ਼ ਕਰਨ ਲੱਗੇ ਹਾਂ, ਦੇਖਦੇ ਹਾਂ ਕਿ ਕਾਮਯਾਬ ਹੁੰਦੇ ਆ ਕਿ ਨਹੀਂ। ਜਿਹੜਾ ਟਰੈਵਲ ਵੀਜ਼ਾ ਬਾਹਰ ਘੁੰਮਣ ਲਈ, ਕੁਆਲਾਲੰਪੁਰ ਘੁੰਮਣ ਦੇ ਲਈ ਸਾਨੂੰ ਮਿਲਦਾ ਜਾਂ ਨਹੀਂ ਮਿਲਦਾ। ਜੇ ਮਿਲ ਗਿਆ ਤਾਂ ਵੀ ਤੁਹਾਨੂੰ ਦੱਸਦੇ ਹਾਂ, ਜੇ ਨਾ ਮਿਲਿਆ ਤਾਂ ਵੀ ਦੱਸਦੇ ਹਾਂ ਕਿਵੇਂ ਮਿਲਦਾ, ਕੀ ਪ੍ਰੋਸੈਸ ਆ, ਸਾਰੀ ਜਾਣਕਾਰੀ ਨਾਲ ਨਾਲ ਵੀਡੀਓ 'ਚ ਤੁਹਾਨੂੰ ਦੇਵਾਂਗੇ। ਚਲੋ ਜੀ, ਤੇ ਇਮੀਗ੍ਰੇਸ਼ਨ ਦੇ ਕਾਊਂਟਰ 'ਤੇ ਚੱਲੇ ਹਾਂ। ਚਾਰ ਕੁ ਮਿੰਟ ਕਹਿੰਦੇ ਇੱਥੋਂ ਲੱਗੋਗੇ, ਬੱਸ ਦੇ ਵਿੱਚ ਹੀ ਲੈ ਕੇ ਜਾਂਦੇ ਆ। ਬੜੀਆਂ ਸੋਹਣੀਆਂ ਪੌੜੀਆਂ ਉੱਤਰ ਕੇ ਤੁਸੀਂ ਥੱਲੇ ਆ ਜਾਂਦੇ ਆ, ਬਿਨਾਂ ਸੀਟਾਂ ਵਾਲੀ ਬੱਸ ਖੜ੍ਹ ਕੇ ਇਹਦੇ 'ਤੇ ਜਾਵਾਂਗੇ। ਲਓ ਜੀ, ਜਿੱਥੇ ਤੁਸੀਂ ਉਤਰਦੇ ਆ ਉੱਥੇ ਝੰਡਿਆਂ ਦੇ ਨਿਸ਼ਾਨ ਲੱਗੇ ਆ। ਇੱਦਾਂ ਹੀ ਆ ਕੇ ਪੌੜੀਆਂ ਚੜ੍ਹ ਕੇ ਉੱਪਰ ਸਿੱਧਾ ਇਮੀਗ੍ਰੇਸ਼ਨ ਕਾਊਂਟਰ ਵੱਲ ਨੂੰ ਤੁਸੀਂ ਤੁਰੇ ਰਹਿਣਾ। ਸੋ ਲਓ ਜੀ, ਅਸੀਂ ਇਮੀਗ੍ਰੇਸ਼ਨ ਕਰਾ ਕੇ ਤੇ MALAYSIA KualaLumpur ਜਿਹੜਾ ਆਊਟ ਕਰਨ ਲੱਗੇ ਆ। ਸੋ ਵੀਜ਼ਾ ਮਿਲਣ ਦਾ ਪ੍ਰੋਸੈਸ ਇਹ ਆ ਕਿ ਤੁਸੀਂ ਜਦੋਂ ਬੱਸ ਤੋਂ ਉਤਰਦੇ ਆ, ਉੱਥੇ ਬਸ ਸਿੱਧਾ ਹੀ ਪੌੜੀਆਂ ਚੜ੍ਹਨੀਆਂ, ਸਾਹਮਣੇ ਤੋਂ ਪੌੜੀਆਂ ਚੜ੍ਹ ਕੇ ਉੱਪਰ ਆ ਕੇ ਉੱਥੇ ਅੱਗੇ ਇਮੀਗ੍ਰੇਸ਼ਨ ਦਾ ਕਾਊਂਟਰ ਆ। ਉੱਥੇ ਆ ਕੇ ਦੋ ਤਰ੍ਹਾਂ ਨਾਲ ਇਮੀਗ੍ਰੇਸ਼ਨ ਹੁੰਦੀ ਹੈ। ਇੱਕ ਜਗ੍ਹਾ ਤੁਸੀਂ ਕੰਪਿਊਟਰ 'ਤੇ ਫਿਲ ਕਰਦੇ ਹੋ, ਜਾਂ ਤਾਂ ਉੱਥੇ ਫਿਲ ਕਰਕੇ ਆਪਣਾ ਫੋਰਮ ਉੱਥੇ ਸਾਰਾ ਕੁਛ ਲੈ ਸਕਦੇ ਹੋ, ਜਾਂ ਫਿਰ ਸਿੱਧੇ ਇਮੀਗ੍ਰੇਸ਼ਨ ਵਾਲੀ ਲਾਈਨ 'ਚ ਲੱਗੋ ਅਤੇ ਉੱਥੇ ਤੁਹਾਨੂੰ ਅੱਗੇ ਜਿਹੜਾ ਇਮੀਗ੍ਰੇਸ਼ਨ ਆਫਿਸਰ ਆ ਉਹ ਪੁੱਛਦੇ ਆ, ਤੁਹਾਡਾ ਬੋਰਡਿੰਗ ਪਾਸ ਦੇਖਦੇ ਆ ਅਤੇ ਨਾਲ ਤੁਹਾਨੂੰ ਇੱਕ ਗੱਲ ਜ਼ਰੂਰ ਕਹਿ ਦਿੰਦੇ ਆ ਕਿ ਵਾਪਸੀ ਸਮੇਂ ਸਿਰ ਤੁਸੀਂ ਆਉਣਾ, ਗਰੰਟੀ ਤੁਹਾਡੀ ਆ। ਸੋ ਮੇਰੇ ਕੋਲ ਇੰਡੀਅਨ ਪਾਸਪੋਰਟ ਆ ਜੀ, ਮੈਂ ਸਿੱਧੀ ਸਟੈਂਪ ਮਾਰੀ ਅਤੇ ਕਹਿੰਦੇ ਤੁਸੀਂ ਕੁਆਲਾਲੰਪੁਰ ਇੰਜੋਏ ਕਰੋ, ਘੁੰਮੋ। ਸੋ ਕੁਆਲਾਲੰਪੁਰ ਘੁੰਮਦੇ ਆ ਜੀ, ਦੇਖਦੇ ਆ ਅਤੇ ਟਾਈਮ ਸਿਰ ਫਿਰ ਵਾਪਸ ਆ ਜਾਂਗੇ। ਸਾਡੇ ਕੋਲ ਘੰਟੇ ਸਿਰਫ ਸੱਤ ਹੀ ਆ। ਲੋ ਜੀ, ਅਸੀਂ ਇਮੀਗ੍ਰੇਸ਼ਨ ਤੇ ਉਸ ਤੋਂ ਬਾਅਦ ਬੈਗ ਆ ਜਿਹੜੇ ਜਿਵੇਂ ਚੈੱਕ ਹੁੰਦੇ ਹੁੰਦੇ ਆ ਉਹ ਕਰਾ ਕੇ ਸੋ ਕੁਆਲਾਲੰਪੁਰ ਦੇ ਏਅਰਪੋਰਟ ਤੋਂ ਬਾਹਰ ਆ ਨਿਕਲ ਗਏ ਆ। ਸੋ ਸਾਹਮਣੇ ਇੱਧਰ ਟੈਕਸੀ ਦੇ ਲਈ ਜੇ ਤੁਸੀਂ ਟੈਕਸੀ ਵਗੈਰਾ ਲੈਣਾ ਚਾਹੁੰਦੇ ਆ ਤਾਂ ਬਾਹਰ ਨਿਕਲਦੇ ਹੀ ਸਾਹਮਣੇ ਬੋਰਡ ਲੱਗਿਆ ਹੋਇਆ। ਅਤੇ ਬਾਹਰ ਜਾ ਕੇ ਹੁਣ ਸੜਕ 'ਤੇ ਦੇਖਦੇ ਆ ਵੀ ਟੈਕਸੀ ਲੈਣੀ ਆ ਜਾਂ ਕਾਰ ਦੇ ਵਿੱਚ ਜਾਂ ਆਪਣੀ ਬੱਸ ਦੇ ਵਿੱਚ ਜਾਣਾ, ਟ੍ਰੇਨ 'ਚ ਜਾਣਾ, ਕੀ ਮੈਟਰੋ ਦਾ ਹਿਸਾਬ ਕਿਤਾਬ ਆ ਉਰੇ, ਉਹ ਸਾਰਾ ਕੁਛ ਨਾਲ ਨਾਲ ਉਹ ਵੀ ਦੇਖਦੇ ਚੱਲਦੇ ਆ। ਸੋ ਬੜਾ ਸੌਖਾ ਅਤੇ ਈਜ਼ੀ ਜਿਹਾ ਪ੍ਰੋਸੈਸ ਆ ਜਿਹੜਾ ਮੈਨੂੰ ਲੱਗਿਆ। ਸੋ ਕਈ ਵਾਰੀ ਮਨ 'ਚ ਬੜਾ ਹਊਆ ਹੁੰਦਾ ਕਿ ਯਾਰ ਲੰਬੀ ਸਟੇ ਆ, ਕੀ ਕਰਾਂਗੇ, ਸਟੇ ਕਿੱਦਾਂ ਰਹਿਣਾ, ਕਿੱਦਾਂ ਕੀ ਕਰਨਾ। ਕੋਈ ਬਹੁਤੀ ਕਿਸੇ ਨੂੰ ਇੰਗਲਿਸ਼ ਦੀ ਲੋੜ ਨਹੀਂ ਪਈ। ਸੋ ਬਹੁਤ ਸਾਰੇ ਸਾਡੇ ਨਾਲ ਬੰਦੇ ਇਸ ਤਰ੍ਹਾਂ ਦੇ ਵੀ ਮੈਂ ਦੇਖਿਆ ਜਿਨ੍ਹਾਂ ਨੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਇੱਕ ਦੂਜੇ ਨੂੰ ਜਿਹੜੇ ਆਪਣੇ ਨਾਲ ਦੇ ਹੀ ਸੀ ਉਹਨਾਂ ਨਾਲ ਮਗਰ ਮਗਰ ਸਾਰੇ ਤੁਰਦੇ ਰਹੇ ਆ ਅਤੇ ਬੜੇ ਵਧੀਆ ਸੌਖੇ ਜਿਹੇ ਤਰੀਕੇ ਨਾਲ ਇਮੀਗ੍ਰੇਸ਼ਨ ਹੋ ਗਈ ਆ। ਅਤੇ ਵੀਜ਼ਾ ਕਿਵੇਂ ਮਿਲਿਆ, ਸਭ ਤੋਂ ਵੱਡੀ ਗੱਲ ਵੀ ਪਤਾ ਹੀ ਨਹੀਂ ਲੱਗਿਆ। ਅਤੇ ਮੈਨੂੰ ਤਾਂ ਜਦੋਂ ਉਹਨਾਂ ਨੇ ਸਟੈਂਪ ਲਾ ਕੇ ਕਹਿ ਦਿੱਤਾ ਵੀ ਠੀਕ ਹੈ ਜੀ, ਤੁਸੀਂ ਇੰਜੋਏ ਕਰੋ ਅਤੇ ਆਪਣੇ ਟਾਈਮ ਨਾਲ ਵਾਪਸ ਆ ਜਿਓ, ਅਤੇ ਬੜਾ ਵਧੀਆ ਲੱਗਿਆ। ਸੋ ਮਲੇਸ਼ੀਆ ਇੱਥੋਂ ਕਹਿ ਸਕਦੇ ਹਾਂ ਕਿ ਵਾਕਈ ਟੂਰਿਜ਼ਮ ਨੂੰ ਪ੍ਰਮੋਟ ਆ ਜਿਹੜਾ ਉਹ ਕਰ ਰਿਹਾ। ਸੋ ਜੇ ਤੁਹਾਡੇ ਕੋਲ ਲੰਬੀ ਸਟੇ MALAYSIA ਦੇ ਕੁਆਲਾਲੰਪੁਰ ਏਅਰਪੋਰਟ ਤੇ ਹੈਗੀ ਆ, ਤਾਂ ਤੁਸੀਂ ਕੁਆਲਾਲੰਪੁਰ ਘੁੰਮ ਸਕਦੇ ਹੋ, ਬੜਾ ਈਜ਼ੀ। ਤੇ ਹੁਣ ਥੋੜ੍ਹਾ ਮੋਟਾ ਤੁਹਾਨੂੰ ਨਾਲ ਨਾਲ ਸ਼ਹਿਰ ਵੀ ਦਿਖਾਉਂਦੇ ਆ। ਤੇ ਵੀਜ਼ਾ ਮੈਨੂੰ ਲੱਗਦਾ ਕਿ ਜੇ ਤੁਹਾਡੇ ਕੋਲ STAY MALAYSIA ਦੇ ਵਿੱਚ ਜ਼ਿਆਦਾ ਲੈ ਕੇ ਤੁਸੀਂ ਆ ਸਕਦੇ ਹੋ ਤਾਂ ਬੜਾ ਈਜ਼ੀ ਆ, ਤੁਸੀਂ ਇੱਕ ਹੋਰ ਕੰਟਰੀ ਜਿਹੜੀ ਉਹ ਘੁੰਮ ਸਕਦੇ ਹੋ। ਸੋ ਇਸ ਟਾਈਮ ਅਸੀਂ ਇੱਥੇ ਜਿਹੜੀ ਟੈਕਸੀ ਆ ਜੀ ਉਹ ਲੈਣ ਲੱਗੇ ਆ, ਤੇ ਸਿਟੀ ਟੂਰ ਜਿਹੜਾ ਉਹ ਇਹਨਾਂ ਦਾ ਆਵਰਲੀ ਪ੍ਰਾਈਸ ਦੇ ਹਿਸਾਬ ਨਾਲ ਮਿਲ ਜਾਂਦਾ। ਛੇ ਘੰਟੇ, ਚਾਰ ਘੰਟੇ, ਤੁਸੀਂ ਕਿੰਨੇ ਘੰਟਿਆਂ ਲਈ ਲੈ ਸਕਦੇ ਹੋ। ਸੋ ਆਹ ਦੇਖ ਸਕਦੇ ਹੋ, ਅੱਠ ਘੰਟੇ ਦੇ ਵਿੱਚ ਤੁਸੀਂ ਆਹ ਚੀਜ਼ਾਂ ਘੁੰਮਣੀਆਂ, ਚਾਰ ਘੰਟੇ, ਇਹ ਚਾਰ ਘੰਟੇ ਲਿਖਿਆ ਹੋਇਆ ਇਹਨਾਂ ਨੇ। ਸੋ ਅਸੀਂ ਚਾਰ ਕੁ ਘੰਟੇ ਵਾਲਾ ਜਿਹੜਾ ਟੂਰ ਪੈਕੇਜ ਇਹਨਾਂ ਦਾ ਲਿਆ ਜੀ, ਤੇ ਚਾਰ ਘੰਟੇ ਦੇ ਨੀਅਰਲੀ ਕੋਈ ਇਹਨਾਂ ਦੇ ਡਰਾਈਵਰ ਨੇ ਸਾਨੂੰ ਪਿਕ ਕਰਨਾ ਇੱਥੋਂ, ਸਾਨੂੰ ਘੁਮਾਉਣਾ, ਘੁਮਾ ਕੇ ਫਿਰ ਚਾਰ ਘੰਟੇ ਬਾਅਦ ਇੱਥੇ ਜਿਹੜਾ ਡਰੋਪ ਕਰਨਾ ਏਅਰਪੋਰਟ 'ਤੇ। ਸੋ ਸਾਡੇ ਕੋਲ ਇਸ ਟਾਈਮ ਛੇ ਕੁ ਘੰਟੇ ਦੀ ਜਿਹੜੀ STAY ਆ ਉਹ ਹੈਗੀ ਆ। ਸੋ ਕਹਿੰਦੇ ਜੀ ਤੁਸੀਂ ਸਮੇਂ ਸਿਰ ਜਿਹੜਾ ਏਅਰਪੋਰਟ ਵਾਪਸ ਵੀ ਪਹੁੰਚਣਾ। ਸੋ ਉਹ ਚੀਜ਼ ਵੀ ਅਸੀਂ ਜਿਹੜੀ ਧਿਆਨ ਵਿੱਚ ਰੱਖਦੇ ਹਾਂ। ਇੱਥੋਂ Taxi ਆ ਜਿਹੜੀ ਉਹ ਲਈ ਆ।
Merita.
ਸੋ ਇਹਦਾ ਪੰਜ ਸੀਟਰ ਔਰ ਸੱਤ seater?
Uh, like six seaters.
ਛੇ ਸੀਟਰ।
Yes. It's M P V car.
ਸੋ ਬੜੀ ਸੋਹਣੀ, ਸੋ ਇਹਦਾ ਛੇ ਸੀਟਰ ਕਾਰ ਆ ਸਾਨੂੰ ਮਿਲੀ ਆ। ਪੰਜ ਸੌ ਡਾਲਰ ਅਸੀਂ ਉਹਦਾ ਜਿਹੜਾ ਦੇਣਾ। ਸੋ ਪੰਜ ਸੌ ਡਾਲਰ ਜੇ ਆਪਾਂ ਗੱਲ ਕਰੀਏ MALAYSIA ਦਾ। ਜੇ ਨਿਊਜ਼ੀਲੈਂਡ ਦੀ ਗੱਲ ਕਰਾਂ ਤਾਂ ਮੈਂ ਨਿਊਜ਼ੀਲੈਂਡ ਦੇ ਤਕਰੀਬਨ ਉਹ ਢਾਈ ਸੌ ਡਾਲਰ ਦੇ ਕਰੀਬ ਆ ਜਿਹੜੇ ਉਹ ਬਣਨਗੇ। ਸੋ ਬੜਾ ਵਧੀਆ ਟੂਰ ਆ ਜੀ ਇਹ ਹੋਣ ਜਾ ਰਿਹਾ ਜਿਹੜਾ, ਲੱਗਦਾ ਕਿ ਸਾਰਾ ਕੁਝ ਵਧੀਆ ਹੋਊਗਾ। ਸੋ ਹੋਰ ਅੱਗੇ ਕੀ ਕੁਛ ਕਿਸ ਤਰ੍ਹਾਂ ਹੁੰਦਾ ਉਹ ਵੀ ਨਾਲ ਨਾਲ ਤੁਹਾਨੂੰ ਦੱਸਾਂਗੇ। ਲਓ ਜੀ, ਇਹ ਗੱਡੀ ਦੇ ਵਿੱਚ ਅਸੀਂ ਘੁੰਮਣ ਜਾਣਾ। ਸੋ ਬੜੀ ਵਧੀਆ ਗੱਡੀ ਆ, ਬਾਕੀ ਦੇਖਦੇ ਹਾਂ ਜਾ ਕੇ ਕੀ ਬਣਦਾ। ਇਹ ਨੇ ਜੀ ਸਾਡੇ ਨਾਲ ਜਿਹੜੇ ਭਾਈ ਸਾਹਿਬ ਗੱਡੀ ਲੈ ਕੇ ਜਾਣਗੇ, ਸੋ ਸਾਡੇ ਚਾਲਕ ਕਹਿ ਲਈਏ, ਡਰਾਈਵਰ ਕਹਿ ਲਈਏ। ਸੋ ਵਧੀਆ ਲੱਗਿਆ ਜੀ ਇਹਨਾਂ ਨੂੰ ਮਿਲ ਕੇ ਵੀ। ਸੋ ਇਹਨਾਂ ਨੇ ਪਹਿਲਾਂ ਹੀ ਪੁੱਛ ਲਿਆ ਵੀ ਅਗਲੀ ਫਲਾਈਟ ਕਿੰਨੇ ਵਜੇ ਆ ਜੀ, ਮੈਂ ਸਮੇਂ ਸਿਰ ਤਾਂ ਕਿ ਤੁਹਾਨੂੰ ਵਾਪਸ ਇੱਥੇ ਛੱਡ ਦੇਵਾਂ। ਸੋ ਚੰਗੀ ਗੱਲ ਆ, ਸਾਫ ਸੁਥਰਾ ਸਾਰਾ ਕੁਛ। ਸੋ ਬਾਕੀ ਘੁੰਮ ਫਿਰ ਕੇ ਦੇਖਦੇ ਹਾਂ ਵੀ ਇਹ ਕਿੰਨਾ ਕੁ ਸਾਫ ਸੁਥਰਾ ਇੱਥੇ। ਸੋ ਇੱਕ ਚੀਜ਼ ਜਿਹੜੀ ਮੈਨੂੰ ਇੱਥੇ ਬੜੀ ਚੰਗੀ ਲੱਗੀ ਦੇਖਣ ਨੂੰ ਦੀ, ਇਹਨਾਂ ਦੇ ਪਾਮ ਬਹੁਤ ਆ ਜਿਹੜੇ ਖੜੇ ਆ, ਤੁਸੀਂ ਦੇਖ ਸਕਦੇ ਆ ਸੜਕਾਂ ਦੇ ਆਲੇ ਦੁਆਲੇ ਪਾਮ ਤੇ ਸੜਕਾਂ ਦੇ ਵਿੱਚ ਵੀ। ਤੇ ਆਹ ਆ ਗਿਆ ਜੀ ਇੱਥੇ ਦਾ ਟੋਲ ਟੈਕਸ। ਸੋ ਨਿਊਜ਼ੀਲੈਂਡ ਆਪਾਂ ਟੋਲ ਟੈਕਸ ਦੇਖੇ ਆ, ਭਾਰਤ ਵਾਲੇ ਦੇਖੇ ਆ, ਤੇ ਆ MALAYSIA ਵਾਲਾ ਟੋਲ ਦੇਖਦੇ ਆ ਜੀ ਇੱਥੇ ਕਿੱਦਾਂ ਕੱਟ ਹੁੰਦਾ। ਸੋ ਫਾਸਟ ਟੈਗ ਤੇ ਦੂਜੀਆਂ ਲਾਈਨਾਂ ਇਹਨਾਂ ਦੀਆਂ। ਸੋ is a FASTag means you have a access card?
Yes, yeah, I have
Okay. So ਆਹ ਹੈ ਜੀ ਫਾਸਟ ਟੈਗ ਦਾ ਸਿਸਟਮ, ਤੇ ਆਹ ਲੰਘ ਗਏ। ਸੋ ਆਪਾਂ ਜਿਵੇਂ ਇੰਡੀਆ 'ਚ ਦੇਖਿਆ ਇੱਕ ਕਾਰਡ ਜਿਹਾ ਮਿਲਦਾ, ਉਹ ਛੱਤ 'ਤੇ ਲਾਣਾ, ਇਹਦੇ 'ਤੇ ਸ਼ੀਸ਼ੇ 'ਤੇ ਲਾਉਂਦੇ ਆ। ਸੋ ਬਾਈ ਕਹਿੰਦਾ ਅਸੀਂ ਆਹ ਲਾਏ ਹੋਏ ਆ, ਤੇ ਪਰ ਨਿਊਜ਼ੀਲੈਂਡ 'ਚ ਇੱਦਾਂ ਦਾ ਕੁਛ ਨਹੀਂ, ਟੋਲ ਦੇ ਨੀਚੇ ਤੋਂ ਤੁਸੀਂ ਲੰਘ ਜਾਂਦੇ ਆ ਤੇ ਤੁਹਾਨੂੰ ਰੇਜੋ ਦੇ ਨੰਬਰ ਦੇ ਹਿਸਾਬ ਨਾਲ ਆਪਣਾ ਟੋਲ ਆ ਜਿਹੜਾ ਪੇ ਕਰਨਾ ਪੈਂਦਾ। ਪਰ ਇੱਥੇ ਇਹ ਜਿਹੜੇ ਜੰਤਰ ਇੱਦਾਂ ਦੇ ਲੱਗੇ ਹੋਏ ਆ। ਲੋ ਜੀ, ਆਪਾਂ ਆ ਗਏ ਆ ਕੁਆਲਾਲੰਪੁਰ ਸਿਟੀ ਦੇ ਵਿੱਚ। ਸੋ ਆਹ ਫਲਾਈਓਵਰ ਕਹਿੰਦੇ ਉੱਤਰ ਦੀ ਸਿਟੀ ਹੈ ਜਿਹੜੀ ਸਾਹਮਣੇ ਤੁਹਾਨੂੰ ਦਿਖਾਈ ਦਊਗੀ। ਉਹ ਖੜੇ ਦੋਹੇ ਭਾਈ, ਜਿਹਨੂੰ ਟਵਿਨ ਟਾਵਰਸ ਆਪਾਂ ਕਹਿ ਦਿੰਦੇ ਆ। ਆਹ ਆਪਣਾ ਸਕਾਈ ਟਾਵਰ ਆ ਗਿਆ ਜੀ। ਸੋ ਬਸ ਇਹੀ ਸਿਟੀ ਆ ਜੀ ਇੱਥੇ ਦੀ, ਆਕਲੈਂਡ ਵਾਲਿਆਂ ਵਾਂਗ। ਸੋ ਪਰ ਬਿਲਡਿੰਗਾਂ ਸੋਹਣੀਆਂ ਉੱਚੀਆਂ ਤੇ ਵਧੀਆ ਲੱਗਿਆ ਜੀ ਟ੍ਰਿਪ।
ਸੋ ਸੌਖਾ ਜਿਹਾ ਸਾਰਾ ਕੁਝ। ਏਅਰਪੋਰਟ ਬੈਠ ਕੇ ਟਾਈਮ ਪਾਸ ਕਰਨ ਨਾਲੋਂ ਮੈਨੂੰ ਲੱਗਦਾ ਵੀ ਕੁਝ ਨਵਾਂ ਸਿੱਖਣ ਨੂੰ ਮਿਲਿਆ, ਨਵਾਂ ਦੇਖਣ ਨੂੰ ਮਿਲਿਆ। ਸੋ ਸੋ ਮੈਂ ਕਰੰਸੀ ਹੁਣੇ ਚੈੱਕ ਕੀਤੀ ਸੀ। ਸੋ ਨਿਊਜ਼ੀਲੈਂਡ ਦਾ ਇੱਕ ਡਾਲਰ ਇੱਥੇ ਦੇ ਦੋ ਪੁਆਇੰਟ ਦੋ ਪੰਜ ਆਰ ਐਮ ਬਣਦੇ ਆ। ਸੋ ਸੋ ਲੋ ਜੀ, ਇਹ ਆਫਿਸ ਆਵਰ ਤਾਂ ਹੈ ਨਹੀਂ ਕਿਉਂਕਿ
People are coming nine and nine thirty like this. Yeah, it's
ਨਹੀਂ, ਠੀਕ ਹੈ, ਗਿਆਰਾਂ ਵਜੇ ਆ ਕੁਆਲਾਲੰਪੁਰ ਦੇ। ਸੋ ਕੁਆਲਾਲੰਪੁਰ ਦੇ ਗਿਆਰਾਂ ਵਜੇ ਦੇ ਹਿਸਾਬ ਨਾਲ ਅਸੀਂ ਸੜਕ ਤੇ ਜਾ ਰਹੇ ਹਾਂ। ਟ੍ਰੈਫਿਕ ਥੋੜੀ ਥੋੜੀ ਹੈਗੀ ਹੈ। This one is a toll tax.
Yeah, toll. That one is entering the tunnel. There is a tunnel below.
ਅੱਛਾ, if use a tunnel, so pay toll, yeah.
Yeah, yeah, correct.
Okay, so ਲੋ ਜੀ, ਜੇ ਤੁਸੀਂ
That is a dual function tunnel. Dual function.
What mean dual function?
Uh, you can use it for car, but during the raining season, I mean too much rain in the city center, they will use that as a drain.
Okay. Oh, as a drain.
Yeah, to divert water from the city to the nearest pool. Like.
ਲੋ ਜੀ, ਆ ਬਾਈ ਜੀ ਨੇ ਵੀਡੀਓ ਦਿਖਾਈ ਆ ਮੈਨੂੰ ਤੇ ਆ ਵਾਕਈ ਯਾਰ ਕਿਸ ਸਪੀਡ ਨਾਲ ਪਾਣੀ ਜਾ ਰਿਹਾ, ਸ਼ਾਇਦ ਕਲੀਅਰ ਨਾ ਦਿਖੇ, ਸੋ ਕਿਉਂਕਿ ਉਹ ਵੀਡੀਓ ਛੋਟੀ ਆ, ਫੋਨ 'ਚ ਦਿਖਾ ਰਹੇ ਸੀ। ਸੋ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ YouTube ਤੇ ਵੀ ਦੇਖ ਸਕਦੇ ਆ, ਬਾਈ ਜੀ ਨੇ ਉੱਥੋਂ ਹੀ ਕੱਢ ਕੇ ਦਿਖਾਈ ਸੀ। ਸੋ ਲੋ ਜੀ, ਇਹ ਹੈਗਾ ਬੋਧੀਆਂ ਦਾ ਮੰਦਿਰ। ਸੋ ਅਸੀਂ ਕੁਆਲਾਲੰਪੁਰ ਦੇ ਵਿੱਚ ਇਸ ਏਰੀਏ ਤੇ ਪਹੁੰਚੇ ਆ। ਜਿਹੜਾ ਸਾਡਾ ਡਰਾਈਵਰ ਭਰਾ ਸੀਗਾ, ਉਹ ਦੱਸਦਾ ਸੀ, ਕਹਿੰਦਾ ਇਸ ਟਾਈਮ ਥੋੜਾ ਕੁਆਇਟ ਜ਼ਰੂਰ ਹੈਗਾ, ਪਰ ਸ਼ਾਮ ਨੂੰ ਇੱਥੇ ਰਸ਼ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇੱਥੇ ਜਿਹੜੇ ਪ੍ਰੇਅਰ ਕਰਨ ਲਈ ਆਉਂਦੇ ਆ। ਸੋ ਬੜੀ ਸੋਹਣੀ ਲੋਕੇਸ਼ਨ ਆ ਜੀ, ਖੁੱਲਾ ਡੁੱਲਾ ਜਿਹੜਾ ਬਣਿਆ ਹੋਇਆ। ਸੋ ਇੱਧਰ ਜਿਹੜੇ ਸਟੈਚੂ ਆ, ਬੁੱਤ ਆ, ਉਹ ਬਣੇ ਹੋਏ ਆ। ਇਹ ਸਾਈਡ ਤੇ ਕੋਈ ਸਟਾਲਸ ਵਗੈਰਾ ਲਈ ਹੋਣਾ ਜੀ। ਤੇ ਆ ਇਹਨਾਂ ਦਾ ਕੋਈ ਸਟੈਚੂ ਆ। ਸੋ ਤੁਸੀਂ ਦੇਖ ਸਕਦੇ ਹੋ, ਮੈਨੂੰ ਪਤਾ ਨਹੀਂ ਜੀ ਬਹੁਤਾ ਇਹਦੇ ਬਾਰੇ ਵੀ ਇਹ ਕੌਣ ਆ, ਇਹਨਾਂ ਦਾ ਕੋਈ ਦੇਵਤਾ ਜਾਂ ਕੀ ਆ, ਸੋ ਕੀ ਇਹਦਾ ਸਿਸਟਮ ਆ। ਬੜਾ ਚੰਗਾ ਲੱਗਿਆ ਜੀ ਦੇਖ ਕੇ, ਬੜੀ ਵਾਕਈ ਸ਼ਾਂਤੀ ਆ। ਸੋ ਤਿਆਰੀਆਂ ਨਿਊ ਈਅਰ ਦੀਆਂ, ਜਿਹੜਾ ਕ੍ਰਿਸਮਸ ਨਿਊ ਈਅਰ, ਇਹਨਾਂ ਦਾ ਨਿਊ ਈਅਰ ਆਉਂਦਾ, ਚਾਈਨੀਜ਼ ਨਿਊ ਈਅਰ, ਉਹਦੀਆਂ ਚੱਲ ਰਹੀਆਂ। ਸੋ ਗੱਡੀ ਖੜੀ ਆ। ਸੋ ਸਟੈਚੂ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਜਿਹੜੇ ਇੱਥੇ ਬਣੇ ਹੋਏ ਆ। ਸੋ ਅੱਗੇ ਖੜਿਆ ਹੋਇਆ ਤੇ ਇੱਕ ਮੈਂ ਦੇਖ ਰਿਹਾ ਸੀ, ਇਹ ਸਟੈਚੂ ਦੇ ਅੱਗੇ ਲੋਕ ਖੜ ਕੇ ਜਿਹੜੇ ਪ੍ਰੇਅਰ ਆ ਉਹ ਕਰਦੇ ਆ। ਸੋ ਇੱਕ ਇਹ ਘਰ ਦੀ ਬਿਲਡਿੰਗ ਬਿਲਕੁਲ ਨਾਲ ਆ ਜਿਹੜੀ ਬਣੀ ਹੋਈ। ਸੋ ਘਰ ਇੱਥੇ, ਇਹ ਬਿਲਡਿੰਗ ਪਰ ਕੰਕਰੀਟ ਦੀ ਲੱਗਦੀ ਆ ਮੈਨੂੰ। ਲੋ ਜੀ, ਲੋ ਜੀ, ਥੋੜਾ ਤੁਸੀਂ ਦੇਖ ਲਿਆ ਜੀ ਇਹ ਬੁੱਧ ਟੈਂਪਲ ਜਿਹੜਾ ਕੁਆਲਾਲੰਪੁਰ ਦੇ ਵਿੱਚ। ਸੋ ਪਿੱਛੇ ਸਟੈਚੂ ਤੇ ਵਿੱਚ ਮੱਛੀਆਂ ਬੜੀਆਂ ਸੋਹਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਤੇ ਰੰਗ ਬਰੰਗੀਆਂ। ਇਹ ਤੋਂ ਬਾਅਦ ਹੁਣ ਆਪਾਂ ਜਾਣਾ ਜੀ ਸਿਟੀ ਟੂਰ ਤੇ, ਤੇ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਅਸੀਂ ਦੇਖਿਆ ਨੇੜੇ ਇੱਕ ਗੁਰੂ ਘਰ ਵੀ ਹੈਗਾ ਨੌ ਕੁ ਕਿਲੋਮੀਟਰ ਤੇ, ਤੇ ਜੇ ਗੁਰੂ ਘਰ ਵੀ ਚੱਕਰ ਆ ਜਿਹੜਾ ਉਹ ਮਾਰਿਆ ਜਾ ਸਕੇ ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਅੱਗੇ ਕੁਆਲਾਲੰਪੁਰ 'ਚ ਹੋਰ ਕੀ ਕੁਛ ਆ ਉਹ ਅੱਗੇ ਦੇਖਦੇ ਹਾਂ। ਸੋ ਲੋ ਜੀ, ਇਹ ਤੁਹਾਡੀ ਮਾਰਕੀਟ ਤੇ ਜਿਹਦੇ ਵਿੱਚ ਆਪਣਾ ਇੰਡੀਅਨ ਕਹਿੰਦੇ ਜੀ ਸਾਰਾ ਕੁਛ ਇੱਥੇ ਮਿਲ ਜਾਂਦਾ। ਲੋ ਜੀ, ਆ ਇੱਕ ਸਟਾਲ ਆ ਇੱਥੇ ਲੱਗੀ ਹੋਈ ਤੇ ਬੜਾ ਵਧੀਆ ਲੱਗਿਆ ਦੇਖ ਕੇ। ਸੋ ਸਟਾਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੀ, ਸਭ ਤੋਂ ਪਹਿਲਾਂ ਤਾਂ ਲੱਡੂ, ਤੇ ਲੱਡੂ ਦੇ ਨਾਲ ਨਾਲ ਜਿਹੜੀ ਚੰਗੀ ਚੀਜ਼ ਮੈਨੂੰ ਲੱਗੀ ਆ ਜਲੇਬੀ, ਤੇ ਜਲੇਬੀ ਦੇ ਨਾਲ ਅਮਰਤੀਆਂ। ਸੋ ਇਸ ਸਟਾਲ ਤੇ ਜਿਹੜੀਆਂ ਮਿਲਦੀਆਂ, ਸੋ ਇਹ ਆਪਾਂ ਕਹਿ ਸਕਦੇ ਹਾਂ ਜੀ ਮਿੰਨੀ ਹਲਵਾਈ ਦੀ ਦੁਕਾਨ ਆ ਤੇ ਹਰ ਚੀਜ਼ ਬਰਫੀ, ਗੁਲਾਬ ਜਾਮਣਾ ਤੇ ਬੇਸਣ ਵਾਲੀ ਬਰਫੀ, ਇੱਥੋਂ ਤੱਕ ਕਿ ਗੋਲ ਗੱਪੇ ਤੇ ਗੋਲ ਗੱਪਿਆਂ ਦੇ ਨਾਲ ਪਾਣੀ, ਤੇ ਇਹ ਤੁਹਾਨੂੰ ਇੱਥੇ ਜਿਹੜਾ ਮਿਲਦਾ। ਲੋ ਜੀ, ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ ਕਿ ਸਟਾਲ ਆ ਜਿਹੜੀ ਉਹ ਲੱਗੀ ਹੋਈ ਆ ਜਿੱਥੇ ਜਲੇਬੀਆਂ ਵਗੈਰਾ, ਗੁਲਾਬ ਜਾਮਣਾ ਸਾਰਾ ਕੁਝ ਮਿਲਦਾ। ਸੋ ਇਹ ਚੀਜ਼ਾਂ ਆਪਾਂ ਨੂੰ ਮੋਸਟਲੀ ਜੇ ਆਪਾਂ ਗੱਲ ਕਰੀਏ ਹਲਵਾਈ ਦੀ ਦੁਕਾਨ ਦੇ ਵਿੱਚ ਮਿਲਦੀਆਂ। ਸੋ ਪੰਜਾਬੀ ਭਰਾ ਖੜਾ ਜੀ, ਗੱਲਬਾਤ ਉਹਦੇ ਨਾਲ ਵੀ ਕਰਦੇ ਆ। ਮੈਨੂੰ ਬੜਾ ਚੰਗਾ ਲੱਗਿਆ ਬਾਈ ਨਾਲ ਗੱਲਬਾਤ ਕਰਕੇ। ਬਾਈ ਜੀ, ਕੀ ਨਾਮ ਪਹਿਲਾਂ ਤਾਂ ਆਪਣਾ ਤੇ ਏਰੀਆ ਕਿਹੜਾ?
ਮੇਰਾ ਨਾਮ ਪਰਮਜੀਤ ਸਿੰਘ। ਅੰਮ੍ਰਿਤਸਰ।
ਅੰਮ੍ਰਿਤਸਰ ਖਾਸ।
ਹਾਂਜੀ।
ਚਲੋ, ਤੇ ਬਾਈ ਜੀ ਹੁਣੀ ਪੰਜਾਬ ਤੋਂ ਅੰਮ੍ਰਿਤਸਰ ਤੋਂ ਆ। ਕਿੰਨਾ ਕੁ ਟਾਈਮ ਹੋ ਗਿਆ ਇੱਥੇ?
ਹੋ ਗਏ ਤਿੰਨ ਚਾਰ ਚਾਰ ਸਾਲ ਹੋ ਗਏ।
ਇੱਥੇ ਕੰਮ ਕਰਦੇ ਨੂੰ।
ਹਾਂਜੀ।
ਤੇ ਇਹ ਬਾਈ ਜੀ ਕਿੱਦਾਂ ਫਿਰ ਸਾਰਾ ਤਿਆਰ ਕਰਕੇ, ਜਿਵੇਂ ਆਪਾਂ ਜੇ ਆਪਾਂ ਪਿੰਡਾਂ 'ਚ ਕਹੀਏ ਤਾਂ ਆਪਾਂ ਫੜੀ ਲਾ ਕੇ ਇਹ ਕੰਮ ਜਿਹੜਾ ਕਹਿ ਸਕਦੇ ਆ, ਤੇ ਤੁਹਾਡਾ ਇੱਥੇ ਮੈਂ ਦੇਖਿਆ ਰੈਸਟੋਰੈਂਟ ਨੇੜੇ ਕੋਈ ਨਹੀਂ ਆ, ਪਰ ਫਿਰ ਵੀ ਤੁਸੀਂ ਇੱਥੇ ਇਹ ਸੇਲ ਕਰ ਰਹੇ ਆ। ਇਹ ਕਿਵੇਂ ਬਣਾ ਕੇ ਕਿੱਥੋਂ ਲੈ ਕੇ ਆਉਂਦੇ ਆ?
ਰੈਸਟੋਰੈਂਟ ਹੈ ਨਾ।
ਅੱਛਾ
ਹਾਂਜੀ, ਉੱਥੇ ਰੈਸਟੋਰੈਂਟ ਤੋਂ ਬਣ ਕੇ ਉਹ ਆਪੇ ਗੱਡੀ ਦੇ ਕੇ ਜਾਂਦੇ, ਲੈ ਕੇ ਵੀ ਜਾਂਦੇ।
ਅੱਛਾ, ਗੱਡੀਆਂ ਇੱਥੇ ਡਿਲੀਵਰ ਕਰਕੇ ਜਾਂਦੀਆਂ
ਹਾਂਜੀ ਹਾਂਜੀ, ਗੱਡੀ 'ਤੇ ਦੇ ਕੇ ਜਾਣਗੇ, ਲੈ ਕੇ ਵੀ ਜਾਣਗੇ।
ਤੇ ਸੇਲ ਕਿੱਦਾਂ ਰਹਿੰਦੀ ਆ ਫਿਰ, ਹੋ ਜਾਂਦੀ ਹੈ ਇੱਥੇ?
ਹਾਂਜੀ, ਸੇਲ ਓਕੇ। ਪੰਜ ਛੇ ਸੌ ਹਜ਼ਾਰ ਵਧੀਆ ਵਧੀਆ।
ਅੱਛਾ, ਹਜ਼ਾਰ ਤੁਹਾਡੇ ਆਰ ਐਨ ਆਰ ਐਮ ਬੋਲ ਦਿੰਦੇ ਜਿਹਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਲੋ ਜੀ, ਸੋ ਬਾਈ ਜੀ ਕਹਿੰਦੇ ਕਿ ਹਜ਼ਾਰ ਕੁ ਦਾ ਜਿਹੜਾ ਨਿਊਜ਼ ਇੱਥੇ MALAYSIA ਦਾ ਜੋ ਵੀ ਆ, ਪੰਜ ਸੌ ਤੋਂ ਹਜ਼ਾਰ ਦੇ ਵਿੱਚ ਸੇਲ ਆ ਜਿਹੜੀ ਉਹ ਹੋ ਜਾਂਦੀ ਆ। ਸੋ ਬੜੀ ਵਧੀਆ ਚੀਜ਼ ਲੱਗੀ ਜੀ ਮੈਨੂੰ ਇਹ। ਸੋ ਕੰਮਕਾਰ ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਸੋ ਬਾਈ ਹੁਣੀ ਆਪਣੇ ਦੇਸ਼ ਪੰਜਾਬ ਤੋਂ, ਅੰਮ੍ਰਿਤਸਰ ਤੋਂ ਇੱਥੇ ਆ ਕੇ ਚਾਰ ਸਾਲ ਕਹਿੰਦੇ ਮੈਨੂੰ ਹੋ ਗਿਆ ਤੇ ਮਿਹਨਤ ਕਰ ਰਹੇ ਆ। ਬੜਾ ਚੰਗਾ ਲੱਗਿਆ ਬਾਈ ਜੀ, ਦਿਲ ਬਹੁਤ ਖੁਸ਼ ਹੋਇਆ ਤੁਹਾਨੂੰ ਦੇਖ ਕੇ।
ਚਾਹ ਪੀਣੀ ਜੀ?
ਤੇ ਨਹੀਂ, thank you ਭਾਜੀ। ਹੁਣ ਤੁਸੀਂ ਜਿੱਥੇ ਸਾਨੂੰ ਦੱਸਿਆ ਸੀ ਉਹੀ ਪੰਜਾਬੀਆਂ ਵਾਲੇ ਰੈਸਟੋਰੈਂਟ ਤੇ ਚੱਲੇ ਆ।
ਨਹੀਂ, ਚਾਹ ਪੀ ਲਓ, ਆਉਂਦਾ ਚਾਹ ਵਾਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਸ਼ੁਕਰੀਆ ਵੀਰ, ਸ਼ੁਕਰੀਆ।
ਕੋਈ ਚੱਕਰ ਨਹੀਂ, ਦੋ ਕੋਈ ਚੱਕਰ ਨਹੀਂ, ਦੋ ਮਿੰਟ ਰੁਕ ਜਾਓ, ਚਾਹ ਵਾਲਾ ਆ ਗਿਆ ਉਹ ਨਾ।
ਲੋ ਜੀ, ਬਾਈ ਕਹਿੰਦਾ ਤੁਹਾਨੂੰ ਚਾਹ ਪਿਲਾ ਕੇ ਭੇਜਣਾ ਤੇ ਬਾਈ ਦੇ ਨਾਲ ਗੱਲਬਾਤ ਹੋਰ ਵੀ ਸ਼ੇਅਰ ਕਰਦੇ ਆ ਅਸੀਂ ਜਾਣ ਨੂੰ। ਤੇ ਪਰ ਚੰਗਾ ਲੱਗਿਆ ਜੀ, ਬਾਈ ਜੀ ਉਹਨੇ ਇੱਥੇ ਆ ਕੇ ਮਿਹਨਤ ਕਰ ਰਹੇ ਆ, ਕੰਮ ਕਰ ਰਹੇ ਆ। ਸੋ ਸਭ ਤੋਂ ਬੜੀ ਗੱਲ ਕਿ ਗੋਲ ਗੱਪੇ ਤੇ ਨਾਲ ਗੋਲ ਗੱਪਿਆਂ ਦਾ ਪਾਣੀ ਆ ਜਿਹੜਾ ਉਹ ਮਿਲ ਰਿਹਾ, ਤੇ ਆਪਣੀ ਪੰਜਾਬੀਆਂ ਦੀ ਉਹੀ ਗੋਲ ਗੋਲ ਜਲੇਬੀ ਆ ਜਿਹੜੀ ਬਾਈ ਜੀ ਉਹਨੀ ਉਹ ਵੀ ਜਿਹੜੀ ਇੱਥੇ ਨਾਲ ਸੇਲ ਕਰ ਰਹੇ ਆ। ਸੋ ਹੋਰ ਇੱਥੇ ਪੰਜਾਬੀਆਂ ਦੇ ਕਾਰੋਬਾਰ ਕਿਸ ਤਰ੍ਹਾਂ ਦੇ ਆ, ਉਹ ਵੀ ਦੇਖਦੇ ਆ। ਲੋ ਜੀ, ਆ ਮਿਸਟਰ ਸਿੰਘ ਕਹਿੰਦੇ ਜੀ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਫੂਡ ਆ ਜਿਹੜਾ ਉਹ ਮਿਲ ਜਾਂਦਾ। ਸੋ ਤੁਸੀਂ ਆ ਵੀ ਰੈਸਟੋਰੈਂਟ ਦੇਖ ਸਕਦੇ ਹੋ ਆਪਣੇ ਪੰਜਾਬੀਆਂ ਦਾ। ਤੇ ਇੱਥੇ ਜਿਹੜੀ ਗੱਲਬਾਤ ਆ ਉਹ ਵੀ ਦੇਖਦੇ ਆ। ਲੋ ਜੀ, ਤੰਦੂਰ ਚੋਂ ਵੀ ਵਧੀਆ ਤੁਸੀਂ ਦੇਖ ਸਕਦੇ ਆ ਰੋਟੀਆਂ ਨਿਕਲਦੀਆਂ, ਬਟਰ ਬੰਦੇ ਲਾ ਰਹੇ ਆ। ਸੋ ਬੜਾ ਵਧੀਆ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇੱਥੇ ਲੱਗੀ ਕਿ ਰੋਟੀ ਤੁਹਾਨੂੰ ਤਵੇ ਵਾਲੀ ਮਿਲਦੀ ਆ ਜੀ। ਸੋ ਤਵੇ ਵਾਲੀ ਰੋਟੀ ਦਾ ਤੁਸੀਂ ਇੱਥੇ ਆਨੰਦ ਆ ਜਿਹੜਾ ਮਾਣ ਸਕਦੇ ਆ। ਲੋ ਜੀ, ਅਸੀਂ ਪੇਟ ਪੂਜਾ ਕਰਕੇ ਬਾਹਰ ਜਿਹੜਾ ਨਿਕਲਿਆ ਆਏ ਆ। ਸੋ ਬੜਾ ਵਧੀਆ ਰੈਸਟੋਰੈਂਟ ਜਿਹੜਾ ਸਾਨੂੰ ਇਹ ਮਿਲਿਆ ਸੀ, ਸੋ ਸਿੰਘ ਚਪਾਤੀ ਹਾਊਸ। ਸੋ ਬੜਾ ਵਧੀਆ ਲੱਗਿਆ, ਫੂਡ ਬੜਾ ਟੇਸਟੀ ਸੀ। ਸਭ ਤੋਂ ਵਧੀਆ ਗੱਲ ਜਿਹੜੀ ਮੈਂ ਪਹਿਲਾਂ ਤੁਹਾਨੂੰ ਵੀਡੀਓ ਵੀ ਦਿਖਾਈ ਆ ਵੀ ਤਵੇ ਵਾਲੀ ਰੋਟੀ ਤੁਹਾਨੂੰ ਇੱਥੇ ਮਿਲਦੀ ਆ, ਤੇ ਜਿਹੜਾ ਸਬਜ਼ੀਆਂ ਦਾ ਟੇਸਟ ਕਹਿ ਲਈਏ ਤੇ ਉਹ ਬੜਾ ਮੈਨੂੰ ਜਿਵੇਂ ਪੰਜਾਬ ਦੇ ਵਿੱਚ ਆਪਾਂ ਤੜਕੇ ਵਾਲੀ ਦਾਲ ਕਹਿ ਲਈਏ ਜਾਂ ਚਿਕਨ ਕੜੀ ਕਹਿ ਲਈਏ, ਉਹ ਸਾਰਾ ਉਸ ਤਰੀਕੇ ਦਾ ਜਿਹੜਾ ਸਵਾਦ ਆ ਤੁਹਾਨੂੰ ਮਿਲਦਾ। ਤੇ ਉਹ ਪਿਆਜ਼ਾਂ ਵਾਲਾ ਰਾਇਤਾ, ਫਿਰ ਨਾਲ ਲੱਸੀ ਤੇ ਚਾਹ ਦੇ ਤਾਂ ਕਹਿਣੇ ਕੀ ਆ ਜੀ, ਖਾਣ ਤੋਂ ਬਾਅਦ ਜਿਹੜਾ ਚਾਹ ਨੇ ਨਜ਼ਾਰਾ ਬੰਨਿਆ। ਸੋ ਬੜਾ ਵਧੀਆ ਲੱਗਿਆ ਤੇ ਮੈਂ ਰਿਕਮੈਂਡ ਕਰੂੰਗਾ ਕਿ ਜੇਕਰ ਤੁਸੀਂ ਇੱਥੇ ਘੁੰਮਣ ਆਓ ਤਾਂ ਜ਼ਰੂਰ ਇਸ ਜਿਹੜਾ ਢਾਬਾ, ਮੈਂ ਇਹਨੂੰ ਢਾਬਾ ਹੀ ਕਹੂੰਗਾ ਜੀ, ਇਹ ਕੋਈ ਵੱਡਾ ਰੈਸਟੋਰੈਂਟ ਨਹੀਂ ਹੈ, ਇਹ ਢਾਬਾ ਸਟਾਈਲ ਆ। ਤੇ ਬਾਕੀ ਤੁਹਾਨੂੰ ਪੰਜਾਬ ਦੇ ਢਾਬੇ ਦੀ ਫੀਲਿੰਗ ਆ ਜਿਹੜੀ ਇੱਥੇ ਆਊਗੀ ਤੇ ਟੇਸਟ ਵੀ ਢਾਬੇ ਵਾਲਾ ਜਿਹੜਾ ਤੁਹਾਨੂੰ ਮਿਲੂਗਾ। ਸੋ ਹੁਣ ਆਪਾਂ ਚੱਲਦੇ ਹਾਂ ਕੁਆਲਾਲੰਪੁਰ ਸਿਟੀ ਦੇ ਵਿੱਚ।
Only open it sometime.
Okay, ਲੋ ਜੀ, ਆ ਹਿੰਦੂ ਇੱਕ ਟੈਂਪਲ ਵੀ ਹੈ ਇੱਥੇ, ਹਿੰਦੂ ਟੈਂਪਲ। ਸੋ ਤੁਹਾਨੂੰ
Only this one only open in some time.
ਇਹ ਪਰ ਕਹਿੰਦੇ ਜੀ ਕਦੇ ਕਦੇ ਹੀ ਓਪਨ ਹੁੰਦਾ ਤੇ ਕੋਈ ਹੋਣਾ ਇਹਨਾਂ ਦਾ ਜੀ। ਸੋ MALAYSIA ਦੇ ਪੂਰੀ ਐਨ City ਦੇ ਵਿੱਚ ਆਪਾਂ ਇਸ ਟਾਈਮ ਹੈਗੇ ਆ।
Uh, that one is Twin Tower. We can only see part of one tower. <laughs>
Okay, ਸੋ ਬਾਈ ਵਧੀਆ ਜੀ, ਸਾਡੇ ਨਾਲ ਸਾਡਾ ਭਰਾ ਜਿਹੜਾ ਵਿੱਚ ਵਾਲੀਆਂ ਸਿਟੀਆਂ ਦੀਆਂ ਸੜਕਾਂ ਸਾਨੂੰ ਦਿਖਾ ਰਿਹਾ ਨਾਲ ਨਾਲ। ਨਹੀਂ ਤਾਂ ਬਾਹਰੋਂ ਬਾਹਰੋਂ ਤਾਂ ਸਾਰੇ ਹੀ ਦੇਖ ਲੈਂਦੇ ਆ, ਪਰ ਅਸਲੀ ਸਵਾਦ ਤਾਂ ਜਦੇ ਆਉਂਦਾ ਜਦ ਤੁਸੀਂ ਐਨ ਕੱਚੀਆਂ ਸੜਕਾਂ ਤੇ ਜਾਓ। ਸੋ ਆਹ ਦੇਖੋ ਜੀ, ਪਕੌੜਿਆਂ ਦੀ ਸਟਾਲ ਲੱਗੀ ਹੋਈ ਸੀ।
ਕਰ ਲਿਆ।
ਸੋ ਅਸੀਂ ਇਸ ਟਾਈਮ ਕੁਆਲਾਲੰਪੁਰ ਦਾ ਜਿਹੜਾ ਜਿਹਨੂੰ ਸਕਾਈ ਟਾਵਰ ਕਹਿ ਲਈਏ ਉਹਦੇ ਤੇ ਆ ਜੀ। ਸੋ ਇਹਦਾ ਨਾਂ ਹੈਗਾ ਕੇ ਐਲ ਚਾਰ ਸੌ ਇੱਕੀ ਮੀਟਰ। ਸੋ ਟਾਵਰ ਤੁਸੀਂ ਦੇਖ ਸਕਦੇ ਹੋ ਚਾਰ ਸੌ ਇੱਕੀ ਮੀਟਰ ਮੈਨੂੰ ਲੱਗਦਾ ਇਹਦੀ ਜਿਹੜੀ ਹਾਈਟ ਆ, K L four two one tower. ਸੋ ਇਹਦੇ ਉੱਤੇ ਵੀ ਉਹੀ ਆਕਲੈਂਡ ਦੀ ਤਰ੍ਹਾਂ ਹੀ ਸਾਰਾ ਕੁਛ ਆ ਜੀ। ਉੱਪਰ ਜਾ ਕੇ ਤੁਸੀਂ ਸਕਾਈ ਡਾਈਵਿੰਗ ਵਗੈਰਾ ਕਰ ਸਕਦੇ ਆ, ਥ੍ਰੀ ਸਿਕਸਟੀ ਹੋਟਲ ਆ ਇਹਦੇ ਵਿੱਚ ਤੇ ਉਹੀ ਸਾਰਾ ਕੁਛ ਆ। ਸੋ ਸਮੇਂ ਦੀ ਅੱਜ ਕਮੀ ਹੋਣ ਕਰਕੇ ਸ਼ਾਇਦ ਉੱਪਰ ਨਾ ਜਾਇਆ ਜਾ ਸਕੇ, ਕਿਉਂਕਿ ਸਮਾਂ ਆਪਣੀ ਰਫਤਾਰ ਭੱਜਿਆ ਜਾ ਰਿਹਾ ਤੇ ਸਾਡੇ ਚਾਲੇ ਅੰਮ੍ਰਿਤਸਰ ਵਾਲੇ ਪਾਸੇ ਦੀ ਸਾਡੀ ਫਲਾਈਟ ਤੇ ਜਾਣਾ ਸੀ ਅੰਮ੍ਰਿਤਸਰ ਵਿੱਚ STAY ਸੀਗੀ ਨੌ ਘੰਟਿਆਂ ਦੀ। ਇੱਕ ਵਾਰੀ ਮੈਂ ਫੇਰ ਜਿਹੜੇ ਮੇਰੇ ਨਾਲ ਜੁੜੇ ਉਹਨਾਂ ਨੂੰ ਦੱਸ ਦੇਵਾਂ, ਤੇ ਨੌ ਘੰਟੇ ਦੀ STAY ਦੇ ਵਿੱਚ ਅਸੀਂ ਜਿਹੜਾ ਇਹ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਆ। ਪਤਾ ਲੱਗਿਆ ਸੀ ਕਿ ਫ੍ਰੀ ਜਿਹੜਾ ਵੀਜ਼ਾ ਇਹ MALAYSIA ਦਾ ਮਿਲ ਜਾਂਦਾ। ਸੋ ਵੀਜ਼ਾ ਲੈਣ ਦਾ ਪ੍ਰੋਸੈਸ ਕਿਵੇਂ ਆ ਇਹ ਮੈਂ ਸ਼ੁਰੂ ਦੇ ਵਿੱਚ ਦੱਸ ਹੀ ਚੁੱਕਿਆ, ਤੇ ਵੀਡੀਓ ਨੂੰ ਤੁਸੀਂ ਇੱਕ ਵਾਰੀ ਫਿਰ ਸ਼ੁਰੂ ਤੋਂ ਵੀ ਦੇਖ ਸਕਦੇ ਆ। ਸੋ ਜਦੋਂ ਆਪਾਂ ਬਾਹਰ ਨਿਕਲਦੇ ਹੀ ਆ ਤਾਂ ਸਿੱਧਾ ਇਮੀਗ੍ਰੇਸ਼ਨ ਦੇ ਉਹਦੇ ਤੇ ਜਾਣਾ ਤੁਸੀਂ, ਇਮੀਗ੍ਰੇਸ਼ਨ ਕਾਊਂਟਰ ਤੇ, ਤੇ ਉੱਥੇ ਕਿਸੇ ਨੂੰ ਵੀ ਪੁੱਛ ਕੇ ਜਾ ਸਕਦੇ ਹੋ। ਉੱਥੇ ਜਾ ਕੇ ਸਿੱਧਾ ਬਸ ਉਹਨਾਂ ਨੂੰ ਕਹਿਣਾ ਕਿ ਮੈਂ ਇਹ ਮੇਰਾ ਬੋਰਡਿੰਗ ਪਾਸ ਹੈ, ਇੰਨੀ ਵਜੇ ਮੇਰੀ ਫਲਾਈਟ ਹੈ, ਮੇਰੀ STAY ਹੋਣ ਕਰਕੇ ਮੈਂ ਵਿਜ਼ਿਟ ਕਰਨਾ ਚਾਹੁੰਦਾ, ਤੇ ਫ੍ਰੀ ਆਫ ਕਾਸਟ ਜਿਹੜਾ ਵੀਜ਼ਾ ਉਹ ਤੁਹਾਨੂੰ ਜਦੇ ਸਟੈਂਪ ਕਰ ਦਿੰਦੇ ਆ। ਤੇ ਇੱਕ ਚੀਜ਼ ਜਿਹੜੀ ਮੈਂ ਪਹਿਲਾਂ ਦੱਸਣੀ ਭੁੱਲ ਗਿਆ, ਇਹ ਤੀਹ ਦਿਨ ਦਾ ਵੀਜ਼ਾ ਤੁਹਾਨੂੰ ਇੰਡੀਅਨ ਪਾਸਪੋਰਟ ਦੇ ਉੱਤੇ ਜਿਹੜੀ ਸਟੈਂਪ ਲੱਗਦੀ ਆ, ਤੀਹ ਦਿਨ ਦੇ ਵੀਜ਼ੇ ਦੀ ਲੱਗਦੀ ਆ ਜੀ। ਤੀਹ ਦਿਨ ਦਾ ਵੀਜ਼ਾ ਤੁਹਾਨੂੰ ਇੱਥੇ ਮਿਲਦਾ, ਤੇ ਪਰ ਐਂਟਰੀ ਵਨ ਟਾਈਮ ਆ ਉਹਦੀ, ਤੇ ਇੱਕ ਵਾਰੀ ਤੁਸੀਂ ਜਦੋਂ ਆਊਟ ਕਰ ਗਏ ਤਾਂ ਉਹ ਵੀਜ਼ਾ ਨਾਲੇ ਤੁਹਾਡਾ ਐਕਸਪਾਇਰ ਹੋ ਜਾਂਦਾ। ਪਰ ਤੁਸੀਂ ਤੀਹ ਦਿਨ ਇੱਥੇ ਬੜੇ ਆਰਾਮ ਨਾਲ ਰਹਿ ਸਕਦੇ ਹੋ ਜੇ ਇੱਕ ਵਾਰੀ ਤੁਸੀਂ ਐਂਟਰ ਕਰ ਜਾਂਦੇ ਹੋ। ਸੋ ਲੋ ਜੀ, ਇਹ ਆ ਜੀ ਟਵਿੰਸ ਟਾਵਰ, ਜਿਹੜਾ ਇਹ ਕੁਆਲਾਲੰਪੁਰ ਦੀ ਖਾਸ ਥਾਂ ਜਿਹਨੂੰ ਆਪਾਂ ਕਹਿੰਦੇ ਆ। ਸੋ ਬੜਾ ਬਿਜ਼ੀ ਜਿਹਾ ਏਰੀਆ ਇਹ, ਤੇ ਸਿਟੀ ਦਾ ਮੈਨੂੰ ਲੱਗਦਾ ਸੈਂਟਰ ਪੁਆਇੰਟ ਆ, ਪਬਲਿਕ ਬੈਂਕ ਆ ਇੱਥੇ ਦਾ ਕੋਈ। ਸੋ ਵੱਡੀਆਂ ਵੱਡੀਆਂ ਬਿਲਡਿੰਗਾਂ, ਉੱਚੀਆਂ ਉੱਚੀਆਂ, ਸੋ ਧੰਨ ਧੰਨ ਕਰਾਂਦੀ ਆਹ ਬਿਲਡਿੰਗ ਆ ਜੀ। ਸੋ ਲਾਈਨ ਲੱਗਦੀ ਜਿਵੇਂ ਚਾਂਦੀ ਦੀ ਉਹ ਖੜੀ ਕੀਤੀ ਹੁੰਦੀ ਆ। ਸੋ ਦੇਖ ਸਕਦੇ ਆ ਆ ਕਿੰਨੀ ਵੱਡੀ ਉੱਚੀ ਬਿਲਡਿੰਗ ਆ, ਤੇ ਤੁਸੀਂ ਦੇਖਦੇ ਆ ਕਿਵੇਂ ਇਹਨਾਂ ਨੇ ਵੇਲਾਂ ਜਿਹੜੀਆਂ ਇਹਦੇ ਤੇ ਚੜਾਈਆਂ ਹੋਈਆਂ।
Sir, you want sir? Macro.
ਇਹਦੇ ਵਿੱਚ ਆ ਦੇਖੋ ਕਿੰਨੇ ਸੋਹਣੇ ਸੋਹਣੇ ਪਾਮ ਆ ਜਿਹੜੇ ਇੱਥੇ ਲਗਾਏ ਹੋਏ ਆ। ਬੜੀ ਸਾਫ਼ ਸੁਥਰੀ ਜੀ ਇਹ ਸਿਟੀ ਆ। ਸੋ ਬੜਾ ਸੋਹਣਾ ਲੱਗਿਆ ਦੇਖ ਕੇ। ਸੋ MALAYSIA STAY ਦਾ ਜਿਹੜਾ ਮਕਸਦ ਸਾਡਾ ਅੱਜ ਮੈਨੂੰ ਲੱਗਦਾ ਵੀ ਕਾਮਯਾਬ ਹੋ ਗਿਆ। ਜੇ ਏਅਰਪੋਰਟ ਦੇ ਅੰਦਰ ਬੈਠੇ ਰਹਿੰਦੇ ਤਾਂ ਸ਼ਾਇਦ ਇਹ ਸਾਰੀਆਂ ਚੀਜ਼ਾਂ ਨਾ ਦੇਖ ਪਾਉਂਦੇ। ਸੋ ਜੇਕਰ ਤੁਸੀਂ ਵੀ ਲੰਬੀ ਸਟੇ MALAYSIA ਦੇ ਵਿੱਚ ਤੁਹਾਡੀ ਹੈਗੀ ਆ ਤਾਂ ਜ਼ਰੂਰ ਤੁਸੀਂ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਘੁੰਮ ਫਿਰ ਕੇ ਸਾਰਾ ਕੁਛ ਦੇਖ ਸਕਦੇ ਆ। ਸੋ ਇਹ ਆ ਜੀ ਬਾਹਰ ਦਾ ਦ੍ਰਿਸ਼, ਤੇ ਬਾਹਰ ਦੇ ਦ੍ਰਿਸ਼ ਦੇ ਨਾਲ ਨਾਲ ਇਹ ਟਵਿਨ ਟਾਵਰ ਦੇ ਅੰਦਰ ਕੀ ਕੁਛ ਆ ਉਹ ਵੀ ਦੇਖਦੇ ਆ ਤੇ ਚੱਲਦੇ ਆ ਅੰਦਰ, ਦੇਖ ਕੇ ਅੰਦਰ ਕੀ ਕੁਛ ਆ। ਇਹ ਅੰਦਰ ਦੀ ਤੁਹਾਨੂੰ ਬਿਲਡਿੰਗ ਦੇ ਨਜ਼ਾਰੇ ਤੁਸੀਂ ਅੰਦਰ ਦੇਖ ਸਕਦੇ ਹੋ। ਬੜੀ ਸੋਹਣੀ, ਸਭ ਤੋਂ ਬੜੀ ਗੱਲ ਤਾਂ ਅੰਦਰ ਏਸੀ ਆ ਜੀ, ਠੰਡ ਬਹੁਤ ਸੋਹਣੀ ਲੱਗ ਰਹੀ ਆ ਇਸ ਟਾਈਮ, ਬਾਹਰ ਚੰਗੀ ਗਰਮੀ ਆ। ਲਓ ਜੀ, ਅੰਦਰ ਆ ਗਏ ਆ ਤੇ ਚਾਈਨੀਜ਼ ਨਿਊ ਈਅਰ ਦੀਆਂ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ। ਤੇ ਸੂਰੀਆ K L C C, K L C C ਤਾਂ ਕੁਆਲਾਲੰਪੁਰ ਸਮਝ ਆਉਂਦਾ ਜੀ, ਸੂਰੀਆ ਕੀ ਚੀਜ਼ ਆ? ਇਹ ਸ਼ਾਇਦ ਇਹਨਾਂ ਦਾ ਇੱਥੇ ਦਾ ਬ੍ਰਾਂਡ ਹੋਵੇ। ਤੇ ਬਹੁਤ ਵੱਡਾ ਮਾਲ ਆ ਜੀ ਇਹ, ਤੇ ਥੋੜ੍ਹੀ ਥੋੜ੍ਹੀ ਝਲਕ ਅਲਾਂਟੇ ਵਰਗੀ ਵੀ ਪੈਂਦੀ ਆ। ਸੋ ਚੰਡੀਗੜ੍ਹ ਅਲਾਂਟੇ ਜ਼ਰੂਰ ਯਾਦ ਆਉਂਦਾ ਤੇ ਅਲਾਂਟੇ ਵਰਗੀ ਫੀਲਿੰਗ। ਰਾਤ ਤੁਸੀਂ ਨੀਚੇ ਦੇਖ ਸਕਦੇ ਆ ਸਾਰਾ ਕੁਝ ਇਹ ਚਾਈਨੀਜ਼ ਨਿਊ ਈਅਰ ਨੂੰ ਲੈ ਕੇ ਜਿਹੜੀ ਡੈਕੋਰੇਸ਼ਨ ਕੀਤੀ ਗਈ ਆ। ਸੋ ਦੁਨੀਆ ਭਰ ਦੇ ਜਿਹੜੇ ਵੱਡੇ ਬ੍ਰਾਂਡ ਉਹਨਾਂ ਦੀਆਂ ਦੁਕਾਨਾਂ ਇੱਥੇ ਤੁਹਾਨੂੰ ਸ਼ਾਪ ਜਿਹੜੀਆਂ ਉਹ ਦਿਖ ਜੂਗੀਆਂ। ਸੋ ਮੇਰੇ ਨਾਲ ਦੇ ਬੰਦੇ ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਆ, ਉਧਰ ਬਿਜ਼ੀ ਹੋ ਗਏ ਜੀ, ਤੇ ਮੈਂ ਸੋਚਿਆ ਨਾਲ ਨਾਲ ਤੁਹਾਨੂੰ ਇੱਕ ਵਾਰੀ ਅੰਦਰ ਦੀ ਝਲਕ ਆ ਜਿਹੜੀ ਉਹ ਵੀ ਮਰਾ ਦਾਂ। ਸੋ ਇਹ ਟਵਿਨ ਟਾਵਰ ਆ ਜੀ ਜਿਹੜਾ, ਉਹਦੇ ਅੰਦਰ ਮਾਲ ਆ ਜਿਹੜਾ ਬਣਿਆ ਹੋਇਆ। ਸੋ ਉਹਦੀਆਂ ਤਸਵੀਰਾਂ ਤੁਹਾਡੇ ਨਾਲ, ਉਹਦੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਵਧੀਆ ਜੀ, ਗਹਿਮਾ ਗਹਿਮੀ ਰੌਣਕ, ਤੇ ਕੰਟਰੀ ਭਾਵੇਂ ਬੜੀ ਛੋਟੀ ਆ ਪਰ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਆ ਜਿਹੜੀ ਉਹ ਨਜ਼ਰ ਆ ਰਹੀ ਆ। ਲੋ ਜੀ, ਇਹ ਆ ਉਹ ਥਾਂ ਜਿੱਥੇ ਆਪਾਂ ਦੇਖਦੇ ਹਾਂ ਕਿ ਫੁਆਰੇ ਚੱਲਦੇ ਹੁੰਦੇ ਨਿਊ ਈਅਰ ਨੂੰ, ਆਤਿਸ਼ਬਾਜ਼ੀ ਹੁੰਦੀ ਹੁੰਦੀ ਆ, ਤੇ ਪਿੱਛੇ ਆਪਾਂ ਨੂੰ ਟਵਿਨ ਟਾਵਰ ਆ ਜਿਹੜਾ, ਉਹਦੇ ਤੋਂ ਚੱਲ ਰਹੀ ਆਤਿਸ਼ਬਾਜ਼ੀ ਨਿਊ ਈਅਰ ਤੇ ਦਿਖਦੀ ਆ। ਸੋ ਬੜਾ ਸੋਹਣਾ ਲੱਗਦਾ ਜੀ, ਫੁਆਰੇ ਬੜੇ ਵਧੀਆ ਤਰੀਕੇ ਨਾਲ ਚੱਲਦੇ ਆ। ਸੋ ਜੇ ਕਿਤੇ ਆਪਾਂ ਰਾਤ ਨੂੰ ਆਈਏ ਤਾਂ ਇਹ ਨਜ਼ਾਰਾ ਹੋਰ ਸੋਹਣਾ ਹੁੰਦਾ, ਕਿਉਂਕਿ ਲਾਈਟਿੰਗ ਦੇ ਨਾਲ ਜਦੋਂ ਇਹ ਅਪ ਡਾਊਨ ਹੁੰਦੇ ਆ ਤੇ ਉਦੋਂ ਨਜ਼ਾਰਾ ਹੋਰ ਵੱਧਦਾ ਹੋਊਗਾ। ਸੋ MALAYSIA KualaLumpur ਵਾਕਈ ਘੁੰਮਣ ਲਈ ਬਹੁਤ ਸੋਹਣੀ ਜਗ੍ਹਾ। ਸੋ ਲਓ ਜੀ, ਲਾਸਟ ਪੁਆਇੰਟ ਸਾਡਾ। ਸੋ ਗੁਰੂ ਘਰ ਦੇ ਬਾਹਰ ਇਸ ਟਾਈਮ ਅਸੀਂ ਖੜ੍ਹੇ ਹਾਂ। ਸੋ ਮੇਨ ਸਿਟੀ ਦੇ ਵਿੱਚ ਇਹ ਗੁਰੂ ਘਰ, ਸੋ ਗੁਰੂ ਨਾਨਕ ਦਰਬਾਰ ਤਤ ਖਾਲਸਾ ਦੀਵਾਨ, ਸੈਲੋਗਰੋ, ਇਹ ਮੇਰੇ ਖਿਆਲ ਨਾਲ ਜਿਹਨੂੰ ਆਪਾਂ ਸਬਰਬ ਕਹਿ ਦਿੰਦੇ ਆ, ਏਰੀਆ ਕਹਿ ਦਿੰਦੇ, ਉਹਦਾ ਨਾਂ ਹੋਊਗਾ। ਸੋ ਇੱਥੇ ਗੁਰੂ ਘਰ ਆ ਜਿਹੜਾ, ਇਹ ਬਿਲਕੁਲ ਸਿਟੀ ਦੇ ਵਿੱਚ। ਸੋ ਪਾਰਕਿੰਗ ਦੇ ਲਈ ਬਾਹਰ ਕਾਫੀ ਸਪੇਸ ਆ ਤੇ ਨਾਲੇ ਮਾਰਕੀਟ ਆ ਤੇ ਕਾਫੀ ਬਿਜ਼ੀ ਆ ਏਰੀਆ ਇਹ। ਤੋ ਅੰਦਰ ਜਾ ਕੇ ਨਾਲੇ ਕਰਦੇ ਆ ਦਰਸ਼ਨ, ਨਾਲੇ ਤੁਹਾਨੂੰ ਅੰਦਰ ਦੇ ਵਿਊ ਆ ਜਿਹੜੇ ਉਹ ਦਿਖਾਵਾਂਗੇ, ਤੇ ਇਹ ਤੋਂ ਬਾਅਦ ਸਿੱਧੀ ਵਾਪਸੀ ਫਿਰ ਆਪਣੀ ਏਅਰਪੋਰਟ ਦੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਹੰਡਰਡ ਇਅਰਸ ਇਸ ਗੁਰੂ ਘਰ ਨੂੰ ਹੋ ਗਿਆ ਜੀ। ਇਹ ਮੀਲ ਪੱਥਰ ਉਹਨਾਂ ਨੇ ਜਿਹੜਾ ਬਣਾ ਕੇ ਲਾਇਆ ਹੋਇਆ। ਸੋ ਉਨੱਤੀ ਮਈ ਦੋ ਹਜ਼ਾਰ ਅਠਾਰਾਂ ਨੂੰ ਗੁਰੂ ਘਰ ਆਪਣੀ ਸੌ ਸਾਲਾ ਐਨੀਵਰਸਰੀ ਆ ਜਿਹੜੀ ਉਹ ਪੂਰੀ ਕਰ ਚੁੱਕਿਆ। ਸੋ ਉੱਨੀ ਸੌ ਅਠਾਰਾਂ ਦੇ ਵਿੱਚ ਇਸ ਗੁਰੂ ਘਰ ਦੀ ਸਥਾਪਨਾ ਜਿਹੜੀ ਹੋਈ ਸੀ ਜੀ। ਸੋ ਅਸੀਂ ਗੁਰੂ ਘਰ ਤੋਂ ਇਹ ਸ਼ਾਟ ਆ ਜਿਹੜਾ ਮਾਰ ਰਹੇ ਹਾਂ। ਸੋ ਗੁਰੂ ਘਰ ਤੁਸੀਂ ਦੇਖ ਸਕਦੇ ਹੋ ਵੀ ਸਿਟੀ ਦੇ ਬਿਲਕੁਲ ਵਿੱਚ ਆ। ਸੋ ਇਹ ਉਹੀ ਟਵਿਨ ਟਾਵਰ ਜਿੱਥੇ ਆਪਾਂ ਥੋੜ੍ਹੀ ਦੇਰ ਪਹਿਲਾਂ ਸੀਗੇ, ਤੇ ਉਸ ਦੇ ਬਾਹਰਲੇ ਪਾਸੇ ਥੋੜ੍ਹਾ ਨਿਕਲ ਕੇ ਉਹ ਝੰਡੇ ਆ ਜਿਹੜੇ ਗੁਰੂ ਘਰ ਦੀ ਬਿਲਡਿੰਗ ਆ। ਸੋ ਇਹ ਝੰਡਾ ਜਿਹੜਾ ਕੰਟਰੀ ਦਾ ਇੱਕ ਪਾਸੇ ਝੁੱਲ ਰਿਹਾ ਤੇ ਨਾਲ ਹੀ ਦੂਜੇ ਪਾਸੇ ਖਾਲਸਾਈ ਨਿਸ਼ਾਨ ਸਾਹਿਬ ਆ ਜਿਹੜੇ ਉਹ ਝੁੱਲ ਰਹੇ ਆ। ਸੋ ਬੜੀ ਸੋਹਣੀ ਬਿਲਡਿੰਗ ਆ ਜੀ, ਬੜੀ ਵਧੀਆ ਮੈਨੇਜ ਵੀ ਕੀਤਾ ਹੋਇਆ ਸਾਰਾ ਕੁਛ। ਅੰਦਰ ਜਾ ਕੇ ਬੜਾ ਆਨੰਦ ਆਇਆ। ਸੋ ਇੱਕ ਪ੍ਰਬੰਧਕ ਵੀਰ ਮਿਲੇ ਸਨ, ਪਰ ਉਹ ਬਿਜ਼ੀ ਹੋਣ ਕਰਕੇ ਥੋੜ੍ਹਾ ਕਹਿੰਦੇ ਮੈਂ ਤੁਹਾਨੂੰ ਘੱਟ ਸਮਾਂ ਦੇ ਪਾਇਆ ਤੇ ਉਹ ਨਿਕਲ ਗਏ। ਪਰ ਬੜਾ ਚੰਗਾ ਲੱਗਿਆ ਜੀ ਇੱਥੇ ਆ ਕੇ, ਖਾਸ ਤੌਰ 'ਤੇ ਗੁਰੂ ਘਰ ਦਰਸ਼ਨ ਕਰਕੇ। ਸੋ ਹੁਣ ਚੱਲਦੇ ਹਾਂ ਜੀ ਏਅਰਪੋਰਟ 'ਤੇ, ਤੇ ਏਅਰਪੋਰਟ 'ਤੇ ਜਾ ਕੇ ਦੇਖਦੇ ਹਾਂ ਵੀ ਹੁਣ ਐਂਟਰੀ ਜਿਹੜੀ ਆਪਾਂ ਨੂੰ ਦੁਬਾਰਾ ਕਿਸ ਤਰ੍ਹਾਂ ਮਿਲਦੀ ਆ, ਕੀ ਕੁਛ ਉੱਥੇ ਜਾ ਕੇ ਹੁੰਦਾ, ਕਿੰਨਾ ਕੁ ਸਮਾਂ ਉੱਥੇ ਲੱਗਦਾ, ਉਹ ਵੀ ਫਿਰ ਸਾਰੀ ਜਾਣਕਾਰੀ ਤੁਹਾਡੇ ਨਾਲ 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 ਸਾਂਝੀ ਕਰਾਂਗੇ। ਚਲੋ ਜੀ, ਵਾਪਸ ਏਅਰਪੋਰਟ ਨੂੰ ਚੱਲੇ ਆ ਜਿਹੜੇ ਆਪਾਂ ਪਾ ਦਿੱਤੇ ਆ। ਸੋ ਸਿਟੀ ਦਾ ਵਿਊ ਇੱਕ ਵਾਰੀ ਫੇਰ ਜਾਂਦੀ ਵਾਰੀ ਤੁਹਾਨੂੰ ਦਿਖਾ ਦਈਏ। ਸੋ ਤਕਰੀਬਨ ਇਸ ਟਾਈਮ ਆਫਿਸ ਟਾਈਮ ਆ ਜੀ, ਸਾਡੇ ਕੋਲ ਤਿੰਨ ਕੁ ਵੱਜ ਗਏ ਆ ਤੇ ਬਾਈ ਜੀ ਕਹਿੰਦੇ ਵੀ ਥੋੜ੍ਹੀ ਟ੍ਰੈਫਿਕ ਆ ਜਿਹੜੀ ਆਪਾਂ ਨੂੰ ਮਿਲੂਗੀ ਤੇ ਇੱਕ ਘੰਟਾ ਇੱਕ ਦੋ ਕੁ ਮਿੰਟ ਜਿਹੜੇ ਆਪਾਂ ਨੂੰ ਲੱਗਣੇ ਆ ਸ਼ਾਇਦ। ਸੋ ਨੀਅਰਲੀ ਅਸੀਂ ਤਿੰਨ ਕੁ ਘੰਟੇ ਪਹਿਲਾਂ ਏਅਰਪੋਰਟ ਆ ਜਿਹੜਾ ਦੁਬਾਰਾ ਪਹੁੰਚ ਜਾਂਗੇ, ਜੇ ਟ੍ਰੈਫਿਕ ਇਸ ਤਰ੍ਹਾਂ ਹੀ ਰਹੀ ਜੋ ਇਹਨਾਂ ਦਾ ਨੈਵੀਗੇਸ਼ਨ ਸ਼ੋਅ ਕਰਦਾ। ਪਰ ਟ੍ਰਿਪ ਬੜਾ ਵਧੀਆ ਰਿਹਾ ਜੀ। ਸੋ ਨੌ ਘੰਟੇ ਤੁਹਾਡੇ ਕੋਲ ਏਅਰਪੋਰਟ 'ਤੇ ਜੇਕਰ ਹੈਗੇ ਆ ਤਾਂ ਤੁਸੀਂ ਕਾਫੀ ਕੁਝ ਇੱਥੇ ਘੁੰਮ ਸਕਦੇ ਹੋ। ਸੋ ਗੁਰੂ ਘਰੇ ਦਰਸ਼ਨ ਵੀ ਹੋ ਗਏ ਆ, ਬਹੁਤ ਜਿਹੜੀਆਂ ਇੱਥੇ ਮੋਸਟਲੀ ਫੇਮਸ ਥਾਵਾਂ ਘੁੰਮ ਲਏ, ਦੇਖ ਲਏ। ਪਰ ਇੱਕ ਗੱਲ ਜਿਹੜੀ ਥੋੜ੍ਹੀ ਜਿਹੀ ਫੀਲ ਹੋਈ ਕਿ ਵੈਦਰ ਵਾਈਜ਼ ਯਾਰ ਹੁਮਸ ਸੀਗੀ ਅੱਜ ਵੀ ਤੇ ਗਰਮੀ ਸਾਨੂੰ ਤਾਂ ਪਤਾ ਨਹੀਂ ਹੁਣ ਆਏਂ ਤਾਂ ਅਸੀਂ ਵੀ ਗਰਮੀ 'ਚੋਂ ਹੀ ਆ। ਸਾਡੀ ਨਿਊਜ਼ੀਲੈਂਡ ਇਸ ਟਾਈਮ ਜਿਹੜਾ ਵੈਦਰ ਆ ਉਹ ਗਰਮ ਆ ਤੇ ਗਰਮੀਆਂ ਦਾ ਸੀਜ਼ਨ ਉੱਥੇ ਚੱਲ ਰਿਹਾ ਤੇ ਉਹਦੇ ਮੁਤਾਬਕ, ਪਰ ਇੱਥੇ ਹੁਮਸ ਜਿਹੀ ਹੋਣ ਕਰਕੇ ਥੋੜ੍ਹਾ ਜਿਹਾ ਸ਼ਾਇਦ ਜ਼ਿਆਦਾ ਫੀਲ ਹੋਇਆ।
ਤੇ ਪਰ ਚਲੋ ਵਧੀਆ ਰਿਹਾ ਜੀ। ਨਿਊਜ਼ੀਲੈਂਡ ਦੀ ਗਰਮੀ ਥੋੜ੍ਹੀ ਅਲੱਗ ਤਰ੍ਹਾਂ ਦੀ ਆ, ਹੀਟ ਜ਼ਿਆਦਾ ਹੁੰਦੀ ਆ, ਪਰ ਪਸੀਨਾ ਨਹੀਂ ਨਿਕਲਦਾ। ਇੱਥੇ ਅੱਜ ਪਸੀਨਾ ਜਿਹਾ ਨਿਕਲਿਆ, ਥੋੜ੍ਹੀ ਜਿਹੀ ਇੰਡੀਆ ਵਾਲੀ ਗਰਮੀ ਦੀ ਫੀਲਿੰਗ ਆ ਜਿਹੜੀ ਉਹ ਵੀ ਆਈ ਆ। ਤੇ ਹੁਣ ਮੋਟਰਵੇ ਤੇ ਹੋ ਕੇ ਸਿੱਧਾ ਏਅਰਪੋਰਟ ਤੇ ਬਾਕੀ ਵੀਡੀਓ ਜਿਹੜੀ ਤੁਹਾਡੇ ਨਾਲ ਏਅਰਪੋਰਟ ਜਾ ਕੇ ਸਾਂਝੀ ਕਰਦੇ ਆ, ਤੇ ਕਿਵੇਂ ਵਾਪਸੀ ਤੁਸੀਂ ਏਅਰਪੋਰਟ ਦੇ ਵਿੱਚ ਕਰਨੀ ਆ ਤੇ ਕਿਵੇਂ ਆਪਣੀ ਫਲਾਈਟ ਆ ਜਿਹੜੀ ਉਹ ਲੈਣੀ ਆ। ਸੋ ਹੁਣ ਸਿੱਧੇ ਏਅਰਪੋਰਟ। ਲੋ ਜੀ, ਵਾਪਸ ਆਪਾਂ ਜਿਹੜਾ ਉਹ ਟਰਮੀਨਲ ਵਨ ਤੇ ਪਹੁੰਚ ਗਏ ਆ। ਸੋ ਫੀਲਿੰਗ ਥੋੜ੍ਹੀ ਜਿਹੀ ਦਿੱਲੀ ਵਰਗੀ, ਸੋ ਦਿੱਲੀ ਟਰਮੀਨਲ ਤੇ ਜਿਵੇਂ ਬਾਹਰ ਗੱਡੀਆਂ ਲੱਗਦੀਆਂ, ਸੋ ਉੱਦਾਂ ਹੀ ਆ।
Vulture.
ਸੋ ਇਹ ਆ ਜੀ ਇੱਧਰ ਏਅਰਪੋਰਟ।
Aduh, kat mana aku nak berhenti ni, bos?
ਸੋ ਕਹਿੰਦੇ ਜੀ ਵਨ ਟੂ ਥ੍ਰੀ ਡੋਮੈਸਟਿਕ ਲਈ ਆ ਤੇ ਤੁਸੀਂ ਚਾਰ ਪੰਜ ਛੇ ਸੱਤ ਅੱਠ ਤੇ ਜਾ ਸਕਦੇ ਆ, ਉੱਥੇ ਜਾ ਕੇ ਤੁਹਾਨੂੰ ਦੇਖਣਾ ਪਊਗਾ। ਸੋ ਹੁਣ ਅੰਦਰ ਜਾ ਕੇ ਦੇਖਦੇ ਆ ਜੀ ਵੀ ਕਿੱਥੇ ਕੁ ਸਾਡਾ number ਲੱਗਦਾ ਤੇ ਪਤਾ ਕਰਦੇ ਆ ਅੰਦਰ ਜਾ ਕੇ।
Alright, thank you, thank you so much.
ਸੋ ਇਦਾਂ ਤੁਸੀਂ ਏਅਰਪੋਰਟ ਤੇ ਬਾਹਰ ਆ ਜਾਂਦੇ ਹੋ। ਸੋ ਲੋ ਜੀ, ਬੋਰਡਿੰਗ ਪਾਸ ਜਿਹੜੀ ਆ ਆਪਾਂ ਦੁਬਾਰਾ ਤੋਂ ਲੈ ਲਏ ਆ। ਸੋ ਇੰਟਰਨੈਸ਼ਨਲ ਇਕਨੋਮੀ ਇੱਧਰ ਆ। ਸੋ ਹੁਣ ਜਾ ਕੇ ਅੱਗੇ ਦੇਖਦੇ ਆ ਜੀ ਤੇ ਇਮੀਗ੍ਰੇਸ਼ਨ ਕਿੱਧਰ ਹੁੰਦੀ ਆ। ਐਚ ਟੈਨ ਤੇ ਜਾਣਾ ਅਸੀਂ, ਬੋਰਡਿੰਗ ਪਾਸ ਤੇ ਜਿਹੜਾ ਲਿਖਿਆ ਆ ਇਮੀਗ੍ਰੇਸ਼ਨ ਤੋਂ ਬਾਅਦ ਮੇ ਵੀ ਐਚ ਟੈਨ ਤੇ ਚੱਲ ਜਾਂਗੇ। ਓਕੇ, ਏਅਰਪੋਰਟ ਦੇ ਅੰਦਰ ਆ ਜਿਹੜਾ ਐਂਟਰ ਕਰ ਗਏ ਆ। ਸੋ ਜਦੋਂ ਆਪਾਂ ਬਾਹਰ ਟਰਮੀਨਲ ਤੇ ਆਉਂਦੇ ਆ, ਉੱਥੇ ਬਾਹਰ ਹੀ ਸਕਰੀਨਾਂ ਦੇ ਉੱਤੇ ਆਪਾਂ ਦੇਖ ਲੈਣਾ ਕਿ ਸਾਡੀ ਜਿਹੜੀ ਅੰਮ੍ਰਿਤਸਰ ਵਾਲੀ ਫਲਾਈਟ ਆ ਜਾਂ ਦਿੱਲੀ ਵਾਲੀ ਫਲਾਈਟ ਆ ਉਹ ਕਿੰਨੇ ਨੰਬਰ ਤੇ ਲੱਗੀ ਹੋਈ ਆ। ਜਿਵੇਂ ਆਪਾਂ ਦਿੱਲੀ ਏਅਰਪੋਰਟ ਤੇ ਦੇਖਦੇ ਆ, ਉਹ ਏ ਬੀ ਸੀ ਡੀ ਤੇ ਜਾ ਕੇ ਆਪਾਂ ਫਿਰ ਅੱਗੇ ਚਲੇ ਜਾਂਦੇ ਆ। ਉੱਥੇ ਜਿਵੇਂ ਆਕਲੈਂਡ ਏਅਰਪੋਰਟ ਦੇ ਵਿੱਚ ਅੱਜ ਕੱਲ੍ਹ ਔਨਲਾਈਨ ਬੋਰਡਿੰਗ ਦੇ ਜਾਂ ਮਸ਼ੀਨਾਂ ਲੱਗੀਆਂ, ਉਹ ਮਸ਼ੀਨਾਂ ਲੱਗੀਆਂ ਹੋਈਆਂ। ਉੱਥੇ ਆਪਣਾ ਦੁਬਾਰਾ ਤੁਸੀਂ ਸਿਰਫ ਰੀਪ੍ਰਿੰਟ ਜਿਹੜਾ ਇਹ ਕਰਕੇ ਬੋਰਡਿੰਗ ਪਾਸ ਤੁਸੀਂ ਕੱਢ ਸਕਦੇ ਹੋ ਨਵਾਂ, ਜੇ ਤੁਹਾਡਾ ਖਰਾਬ ਹੋ ਗਿਆ। ਜੇ ਤੁਹਾਡੇ ਕੋਲ ਖਰਾਬ ਨਹੀਂ ਵੀ ਹੋਇਆ ਤਾਂ ਸਿੱਧੇ ਹੀ ਤੁਸੀਂ ਉੱਥੋਂ ਅੱਗੇ ਆ ਜਾਣਾ। ਅੱਗੇ ਸਿਕਿਉਰਿਟੀ ਵਾਲੇ ਖੜ੍ਹੇ ਆ, ਪੌੜੀਆਂ ਥੱਲੇ ਉਤਰਦੀਆਂ, ਥੱਲੇ ਉਤਰੋ ਸਿੱਧਾ ਅੱਗੇ ਇਮੀਗ੍ਰੇਸ਼ਨ ਆ। ਇਮੀਗ੍ਰੇਸ਼ਨ 'ਤੇ ਆ ਕੇ ਪਾਸਪੋਰਟ ਉਹਨਾਂ ਨੂੰ ਦਿਓ ਅਤੇ ਉਹ ਨਾਲ ਲੱਗਦੀ ਤੁਹਾਡੀ ਜਿਹੜੀ ਐਂਟਰੀ ਆ ਉਹ ਕਰਵਾਉਂਦੇ ਆ। ਅਤੇ ਇਮੀਗ੍ਰੇਸ਼ਨ ਪਾਸ ਕਰਕੇ ਤੁਸੀਂ ਅੱਗੇ ਆਪਣੇ ਬੈਗ ਆ ਜਿਹੜੇ ਇੱਕ ਵਾਰੀ ਮਸ਼ੀਨਾਂ 'ਚ ਨੂੰ ਕਢਵਾਓ, ਜਿਹੜੇ ਸੈਵਨ ਕੇ ਜੀ ਬੈਗ ਤੁਹਾਡੇ ਕੋਲ ਹੁੰਦੇ ਆ। ਅਤੇ ਉਹਦੇ ਬਾਅਦ ਹੁਣ ਸਿੱਧਾ ਐਚ ਟੈਨ ਸਾਡਾ ਜਿਹੜਾ ਗੇਟ ਆ ਅਤੇ ਫਲਾਈਟ ਜਿਹੜੀ ਉਹ ਤਕਰੀਬਨ ਘੰਟੇ ਤੱਕ ਜਿਹੜੀ ਚੱਲਣੀ ਆ ਅਤੇ ਬਿਲਕੁਲ ਟਾਈਮ ਦੇ ਨਾਲ ਅਸੀਂ ਏਅਰਪੋਰਟ ਪਹੁੰਚ ਗਏ ਆ। ਸੋ ਨੌ ਘੰਟੇ ਜੇ ਤੁਹਾਡੇ ਕੋਲ ਸਟੇ ਹੈਗੀ ਆ ਤਾਂ ਤੁਸੀਂ MALAYSIA ਬੜਾ ਸੋਹਣਾ ਟ੍ਰਿਪ ਆ ਜਿਹੜਾ ਕੱਢ ਸਕਦੇ ਹੋ। ਸੋ ਫਿਲਹਾਲ ਤੱਕ ਜੇ ਮੈਂ ਕਹਾਂ ਤਾਂ MALAYSIA ਦਾ ਕੁਆਲਾਲੰਪੁਰ ਦਾ ਟ੍ਰਿਪ ਬੜਾ ਸੋਹਣਾ ਰਿਹਾ ਅਤੇ ਖਰਚਾ ਵੀ ਕੋਈ ਬਹੁਤਾ ਨਹੀਂ ਅਤੇ ਬੜੀ ਚੀਪ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜੀ ਟੈਕਸੀ ਮਿਲ ਜਾਂਦੀ ਆ ਅਤੇ ਪੰਜ ਛੇ ਘੰਟੇ ਤੁਸੀਂ ਬੜਾ ਸੋਹਣਾ ਇੰਜੋਏ ਆ ਜਿਹੜਾ ਕਰ ਸਕਦੇ ਹੋ। ਸੋ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਊਂਗਾ। ਹੁਣ ਦਿਓ ਮੈਨੂੰ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।